ਕੇਂਦਰੀ ਮੰਤਰੀ ਹਰਸਿਮਰਤ ਕੌਰ ਬਾਦਲ ਨੇ ਮੋੜ ਮੰਡੀ ਕਾਰ ਬੰਬ ਧਮਾਕੇ ਪਿੱਛੇ ਆਮ ਆਦਮੀ ਪਾਰਟੀ ਤੇ ਵੱਡੇ ਆਰੋਪ ਲਗਾਏ ਨੇ। ਹਰਸਿਮਰਤ ਕੌਰ ਬਾਦਲ ਦਾ ਕਹਿਣਾ ਹੈ ਕਿ ਆਮ ਆਦਮੀ ਪਾਰਟੀ ਨੇ NRIs ਦੀ ਆੜ 'ਚ ਗਰਮ ਖਿਆਲੀਆਂ ਨੂੰ ਪੰਜਾਬ 'ਚ ਦਾਖਲ ਕੀਤਾ ਹੈ। ਹਰਸਿਮਰਤ ਬਾਦਲ ਜਲਾਲਾਬਾਦ 'ਚ ਆਪਣੇ ਪਤੀ ਡਿਪਟੀ ਸੀਐਮ ਸੁਖਬੀਰ ਬਾਦਲ ਦੇ ਹੱਕ 'ਚ ਚੋਣ ਪ੍ਰਚਾਰ ਕਰਨ ਦੇ ਲਈ ਪਹੁੰਚੀ ਹੋਈ ਸੀ।
NRI ਦੀ ਆੜ ਲੈ ਕੇ ਦੋ ਜਹਾਜ਼ ਭਰ ਕੇ ਜਿਹੜੇ NRI Kejriwal ਸਾਹਿਬ ਪੰਜਾਬ ਦੇ ਵਿੱਚ ਇਹਨਾਂ ਨੇ ਵਾੜਿਆ ਹੈਗਾ, ਇਸ ਆੜ ਦੇ ਵਿੱਚ ਅੱਜ ਇਹੋ ਜਿਹੇ ਲੋਕ ਪੰਜਾਬ ਦੇ ਵਿੱਚ ਵੜ ਗਏ ਨੇ। ਜਿਹੜਾ ਹਾਦਸਾ ਹੁਣ ਕੱਲ ਰਾਤ ਨੂੰ ਮੌੜ 'ਚ, ਪਰਸੋਂ ਰਾਤ ਨੂੰ ਹੋਇਆ, 30 ਤਰੀਕ ਦੀ ਰਾਤ ਨੂੰ ਹੋਇਆ, ਜਿੱਥੇ ਰਿਮੋਟ ਕੰਟਰੋਲ ਰਾਹੀਂ ਪੂਰੇ ਪਲਾਨ ਤਰੀਕੇ ਦੇ ਨਾਲ RDX ਦੇ ਨਾਲ ਰਿਮੋਟ ਕੰਟਰੋਲ 'ਚ ਇਹੋ ਜਿਹਾ ਵੱਡਾ ਬੰਬ ਧਮਾਕਾ ਹੋਇਆ, ਜਿੱਥੇ 6 ਬੇਕਸੂਰ ਲੋਕਾਂ ਦੀ, ਇੱਕ ਛੋਟੀ ਬੱਚੀ ਦੀ ਵੀ ਜਾਨ ਗਈ ਹੈ। ਇਹਦਾ ਸਿੱਧਾ ਮਤਲਬ ਜਿਹੜਾ ਲੋਕਾਂ ਨੇ ਇਹਨਾਂ ਨੂੰ ਬਾਹਰ ਤੋਂ ਲੈ ਕੇ ਹੁਣ ਉਹ ਸਾਡੇ ਦੇਸ਼ ਦੇ ਵਿੱਚ, ਸਾਡੇ ਸੂਬੇ ਦੇ ਵਿੱਚ ਵੜ ਗਏ ਨੇ। ਪਹਿਲਾ ਧਮਾਕਾ ਹੋ ਚੁੱਕਿਆ ਹੈ। ਇਹ ਦੇਣ ਉਸ ਕੇਜਰੀਵਾਲ ਦੀ ਜਿਨ੍ਹਾਂ ਦਾ ਸਿੱਧਾ ਸਿੱਧਾ ਰਾਬਤਾ ਉਹਨਾਂ ਖਾੜਕੂਆਂ ਦੇ ਨਾਲ ਰੱਖਿਆ ਹੈ, ਜਿਹੜੇ ISI ਦੇ ਏਜੰਟ ਨੇ।
ਹਰਸਿਮਰਤ ਬਾਦਲ ਨੇ ਕਾਂਗਰਸ ਤੇ ਆਮ ਆਦਮੀ ਪਾਰਟੀ ਵਿਚਕਾਰ ਮਿਲਜੁਲ ਕੇ ਚੋਣ ਲੜਨ ਦੇ ਦੋਸ਼ ਵੀ ਲਗਾਏ। ਫਾਜ਼ਿਲਕਾ ਤੋਂ ਸੁਨੀਲ ਨਾਗਪਾਲ, Jagbani ਟੀਵੀ।